ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ Instagram page Sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਦੋਸਤੋ, ਅੱਜ ਲੈ ਕੇ ਆਏ ਹਾਂ ਦੋ ਕਾਰਾਂ। ਪਹਿਲੀ ਕਾਰ ਆ ਆਲਟੋ LX car ਵਿਕਾਊ, ਮਾਡਲ ਆ 2012, ਪਾਸਿੰਗ 2027 ਤੱਕ ਆ, ਫਸਟ ਓਨਰ ਆ, ਬਹੁਤ ਵਧੀਆ ਕੰਡੀਸ਼ਨ ਆ, ਟਾਇਰ 70% ਆ, ਫੁੱਲ ਇੰਸ਼ੋਰੈਂਸ ਆ, 75,000 ਚੱਲੀ ਹੋਈ ਆ ਔਨ ਰਿਕਾਰਡ ਤੇ ਵੀਰ ਦੀ ਡਿਮਾਂਡ ਆ 2,10,000 ਰੁਪਏ। ਏਰੀਆ ਆ ਸੰਗਰੂਰ। ਤੇ ਦੂਜੀ ਗੱਡੀ ਲੈ ਕੇ ਆਏ ਅੱਜ ਸਵਿਫਟ। ਸਵਿਫਟ VDI car ਵਿਕਾਊ ਆ, ਮਾਡਲ 2013 ਆ, ਸਾਰੀ ਕਾਰ ਓਰੀਜਨਲ ਆ, ਹਾਲਾਤ ਤੁਸੀਂ ਦੇਖ ਸਕਦੇ ਹੋ, ਟਾਇਰ 60% ਤੇ ਇਸ ਕਾਰ ਦੀ ਡਿਮਾਂਡ ਆ 3,82,000 ਰੁਪਏ। ਟਾਈਮ ਤੇ ਮਾਣ ਤਾਣ ਹੋ ਜੂ ਦੋਨਾਂ ਕਾਰਾਂ ਦੇ। ਏਰੀਆ ਆ ਸੰਗਰੂਰ, ਪੰਜਾਬ। ਸੰਪਰਕ ਕਰੋ, ਵੀਰ ਦਾ ਨੰਬਰ ਆ 97688 21000, 97688 21000।